ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਗੱਲ ਕਰਾਂ ਹਿਸਟਰੀ ਦੀ ਤੇ ਇਤਿਹਾਸ ਦੇ ਵਿੱਚ 1960-70 ਦੇ ਦਹਾਕੇ ਦੇ ਵਿੱਚ ਹਰੀ ਕ੍ਰਾਂਤੀ ਆਈ ਸੀਗੀ ਔਰ punjab ਨੂੰ ਹਰੀ ਕ੍ਰਾਂਤੀ ਦਾ ਕਹਿ ਲਓ ਕਿ ਇੱਕ ਜ਼ਰੀਆ ਗਿਣਿਆ ਗਿਆ ਸੀ, ਕਿਉਂਕਿ ਇੱਥੇ ਦਾ ਪਾਣੀ, ਇੱਥੇ ਦੀ ਮਿੱਟੀ ਫਲ ਬੂਟੇ ਉਗਾਉਣ ਦੇ ਵਿੱਚ ਕਾਫੀ ਉਪਜਾਊ ਸੀ, ਜਿਸ ਕਰਕੇ ਹਰੀ ਕ੍ਰਾਂਤੀ punjab ਵਿੱਚ ਅਹਿਮ ਰੋਲ ਜਿਹੜਾ ਸੀਗਾ punjab ਨੇ ਕੀਤਾ ਸੀਗਾ ਔਰ ਉਸ ਤੋਂ ਬਾਅਦ punjab ਨੂੰ ਦੇਸ਼ ਦਾ ਅੰਨਦਾਤਾ ਵੀ ਕਹਿਣ ਜਾਣ ਲੱਗਿਆ। ਗੱਲ ਕਰਾਂ ਤੇ ਮੈਂ ਅੱਜ ਦੀ, ਅੱਜ ਵੀ ਜੇ ਕਿਤੇ ਗੱਲ ਕਰੀਏ ਪੰਜਾਬੀਆਂ ਦੀ ਤੇ ਕਿਤੇ ਵੀ ਦਿਨ ਤਿਉਹਾਰ ਹੁੰਦਾ ਹੈ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਤੇ ਪੰਜਾਬੀਆਂ ਵੱਲੋਂ ਅਣਗਿਣਤ ਲੰਗਰ ਲਗਾਏ ਜਾਂਦੇ ਨੇ। ਅੱਜ ਦੀ ਗੱਲ ਕਰਾਂ ਤਾਂ ਅੱਜ ਦੇ ਦੌਰ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਕਿ ਭੁੱਖਿਆਂ ਦਾ ਢਿੱਡ ਭਰਦੇ ਹੋਏ ਨਜ਼ਰ ਆਉਂਦੇ ਨੇ। ਇਹ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਤਸਵੀਰਾਂ ਮੈਂ ਇੱਕ ਵਾਰੀ ਦਿਖਾ ਦਿਆਂ। ਬੱਚੇ, ਬੁੱਢੇ, ਬਜ਼ੁਰਗ, ਨੌਜਵਾਨ, ਹਰ ਇੱਕ ਵਰਗ ਦੇ ਲੋਕ ਇੱਥੇ ਖਾਣਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਔਰ ਇਹ ਖਾਣਾ ਸਿਰਫ ਔਰ ਸਿਰਫ 10 ਰੁਪਏ ਦੇ ਵਿੱਚ ਖਵਾਇਆ ਜਾਂਦਾ ਹੈ, ਭਰ ਪੇਟ ਖਵਾਇਆ ਜਾਂਦਾ ਹੈ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੇ ਲੰਬਾ ਪਿੰਡ ਚੌਕ ਦੀਆਂ, ਜਿੱਥੇ ਕਿ ਇਹ ਤਸਵੀਰਾਂ, ਕਿਉਂਕਿ ਲੰਚ ਟਾਈਮ ਦਾ ਸਮਾਂ ਹੋ ਚੁੱਕਾ, ਦੁਪਹਿਰ ਦੇ ਖਾਣੇ ਦਾ ਸਮਾਂ ਹੈ ਤੇ ਲੋਕ ਇੱਥੇ ਖਾਣਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਮਹਿਜ਼ 10 ਰੁਪਏ ਦੇ ਵਿੱਚ। 10 ਰੁਪਏ ਦੇ ਵਿੱਚ ਨਰ ਨਾਰਾਇਣ ਸੇਵਾ ਸਮਿਤੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਜੇ ਕਿਸੇ ਨੇ ਪੈਕਿੰਗ ਸਮਾਨ ਲੈ ਕੇ ਜਾਣਾ, ਉਹਦੇ ਬਾਰੇ ਵੀ ਗੱਲ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਇਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ ਹੈ। ਪਰ ਫਿਲਹਾਲ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੇ ਲੰਮਾ ਪਿੰਡ ਚੌਂਕ ਦੀਆਂ, ਜਿੱਥੇ ਕਿ ਨਰ ਨਾਰਾਇਣ ਸੇਵਾ ਸਮਿਤੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਕਾਊਂਟਰ ਬਣਾਇਆ ਗਿਆ ਜਿੱਥੇ ਲੋਕ ਆਪਣਾ ਖਾਲੀ ਭਾਂਡਾ ਲੈ ਕੇ ਆਉਂਦੇ ਨੇ ਤੇ ਉੱਥੋਂ ਉਹਨਾਂ ਨੂੰ ਸਬਜ਼ੀ, ਭਾਜੀ, ਰੋਟੀ ਔਰ ਟੋਕਨ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਸਬਜ਼ੀ ਭਾਜੀ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕਰਵਾਈ ਜਾਂਦੀ ਆ ਔਰ ਟੇਬਲ ਲਗਾਏ ਗਏ ਨੇ ਬਕਾਇਦਾ ਤੌਰ ਤੇ ਬੈਠ ਕੇ ਖਾਣ ਨੂੰ, ਖੜੇ ਹੋ ਕੇ ਖਾਣ ਨੂੰ, ਤਮਾਮ ਸੁਵਿਧਾਵਾਂ ਜਿਹੜੀਆਂ ਹੈਗੀਆਂ ਇੱਥੇ ਦਿੱਤੀਆਂ ਗਈਆਂ ਨੇ। ਤੇ ਮੈਂ ਗੱਲ ਕਰਾਂਗਾ ਇੱਥੇ ਦੇ ਜਿਹੜੇ ਓਨਰ ਹੈਗੇ ਨਰ ਨਾਰਾਇਣ ਸੇਵਾ ਸਮਿਤੀ, ਕਿਵੇਂ ਮਨ ਚ ਕਿਵੇਂ ਆਇਆ? ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਕੀ ਨਾਮ ਹੈ?
ਮੇਰਾ ਨਾਮ ਹਰਸ਼ ਗੁਪਤਾ।
ਕਿਵੇਂ ਮਨ ਚ ਕਿਵੇਂ ਆਇਆ ਕਿ
ਬਸ ਏਦਾਂ ਸਮਝ ਲਓ ਮੈਂ ਬਿਮਾਰ ਸੀ ਉਹਨਾਂ ਦਿਨਾਂ 'ਚ, ਵਿਹਲਾ ਰਹਿੰਦਾ ਸੀ ਘਰ, ਘਰ ਵਿਹਲਾ ਰਹਿੰਦਾ ਸੀ, ਸੋਚਦਾ ਰਹਿੰਦਾ ਸੀ ਕੋਈ ਨਾ ਕੋਈ ਪਾ ਜਾਂਦਾ ਤੇ ਰਿਟਾਇਰ ਆ ਬਿਜ਼ਨਸ ਤੋਂ ਮੈਂ, ਤੇ ਅਸੀਂ ਪੰਜ ਫੈਮਿਲੀ ਮੈਂਬਰ ਆ ਹੁਣ ਜਿਹੜੇ ਅਸੀਂ ਚਲਾਉਂਦੇ ਪਏ ਆ।
10 ਰੁਪਏ ਦੇ ਵਿੱਚ ਮਹਿਜ਼ ਆਮ ਲੋਕਾਂ ਨੂੰ ਖਾਣਾ ਪ੍ਰੋਵਾਈਡ ਕਰਵਾ ਰਹੇ ਹੋ। ਕਹਿੰਦੇ ਵੀ ਮਹਿੰਗਾਈ ਦੇ ਦੌਰ ਦੇ ਵਿੱਚ ਇਦਾਂ ਕਿਵੇਂ ਤੁਸੀਂ ਪੋਸੀਬਲ ਕੀਤਾ ਹੈ?
ਪੋਸੀਬਲ ਇਹ ਹੈ ਜੀ, ਅਸੀਂ ਪੰਜ ਫੈਮਿਲੀ ਮੈਂਬਰ ਆ, ਪਲੱਸ ਸੰਗਤ ਜੁੜੀ ਹੋਈ ਹੈ ਨਾਲ, ਕੋਈ 500, ਕੋਈ 200, ਕੋਈ 400, ਕੋਈ 1000 ਦੇ ਜਾਂਦਾ, ਕੋਈ ਮਾੜਾ ਮੋਟਾ ਰਾਸ਼ਨ ਦੇ ਜਾਂਦਾ। ਤੇ ਦੇ ਜਵੇ ਕੋਈ ਠੀਕ ਆ, ਨਹੀਂ welcome ਆ, ਨਾ ਦੇਵੇ ਤਾਂ ਵੀ welcome ਆ। ਅਸੀਂ ਆਪਣੇ ਮਤਲਬ ਵੀ ਪੰਜ ਮੈਂਬਰਾਂ ਦੇ ਡਿਸਟ੍ਰੀਬਿਊਟ ਕਰਦੇ ਹਾਂ।
ਕਿੰਨਾ ਸਮਾਂ ਹੋ ਗਿਆ?
ਡੇਢ ਸਾਲ ਹੋ ਗਏ।
1.5 ਸਾਲ ਹੋ ਗਏ।
ਹਾਂਜੀ।
ਤੇ ਜਿੱਦਾਂ ਕੋਈ ਪੈਕਿੰਗ ਕਰਕੇ ਖਾਣ ਵਾਸਤੇ ਤਾਂ ਠੀਕ ਹੈ, ਖਾਣ ਨੂੰ ਜਿੱਦਾਂ ਜਿੰਨਾ 10 ਰੁਪਏ ਦਿੰਦੇ ਹੋ, ਟੋਕਨ ਦਿੱਤਾ ਜਾਂਦਾ ਤੁਹਾਡੇ ਵੱਲੋਂ ਤੇ ਉਸ ਜਿੰਨਾ ਮਰਜ਼ੀ ਭਰ ਪੇਟ ਇੱਥੇ ਭੋਜਨ ਕਰਦਾ ਹੈ, ਤੇ ਜੇ ਕੋਈ ਪੈਕਿੰਗ ਵਾਸਤੇ ਲੈ ਕੇ ਜਾਂਦਾ ਉਹ ਕਿਸ ਸਿਸਟਮ ਹੈ?
ਪੰਜ ਪੈਕਿੰਗ ਵਾਸਤੇ ਜੀ 5 ਰੁਪਏ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਸਾਡੇ ਕੋਲੋਂ, ਚਾਹੇ ਚਾਵਲ, ਚਾਹੇ ਸਬਜ਼ੀ, ਚਾਹੇ ਰੋਟੀ, 5 ਰੁਪਏ ਦਾ ਇੱਕ ਪੈਕਟ ਆ।
ਯਾਨੀ ਕਿ ਇੱਕ ਪੈਕਟ 5 ਰੁਪਏ ਦਾ ਦਿੱਤਾ ਜਾਂਦਾ ਹੈ ਤੇ 10 ਰੁਪਏ ਦੇ ਦੋ ਪੈਕਟ, ਤੇ ਜੀ ਅਨਲਿਮਿਟਿਡ ਨਹੀਂ ਹੈਗਾ ਜੇ ਪੈਕਿੰਗ?
ਇਹ ਫਿਕਸ ਆ, ਇਹ 'ਚ ਫਿਕਸ ਆ, 5 ਰੁਪਏ ਇੱਕ ਪੈਕਟ ਫਿਕਸ ਆ, 5 ਰੁਪਏ ਦਾਲ ਫਿਕਸ, 5 ਰੁਪਏ ਚਾਵਲ ਫਿਕਸ ਆ। ਉਹ ਲੈਣ ਵਾਲੇ ਦੀ ਮਰਜ਼ੀ, ਇੱਕ ਲਵੇ, ਦੋ ਲਵੇ, ਚਾਰ ਲਵੇ, 10 ਲਵੇ।
ਤੇ ਕੁਛ ਹੈ ਵੀ ਕਿੰਨਾ ਕਿੰਨਾ ਸਮਾਂ ਚੱਲੇਗਾ ਜਾਂ ਕੀ ਸਿਸਟਮ?
ਇੱਦਾਂ ਦਾ ਕੋਈ ਵਿਚਾਰ ਨਹੀਂ, ਜਦੋਂ ਤੱਕ ਮਾਲਕ ਦੀ ਕਿਰਪਾ ਹੋਈ, ਹੁਕਮ ਹੋਇਆ, ਚੱਲੂਗਾ।
ਤਾਂ ਬਿਲਕੁਲ ਇਸ ਵੇਲੇ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੇ ਕਿ ਬੱਚੇ ਸਕੂਲੋਂ ਛੁੱਟੀ ਕਰਕੇ ਵੀ ਕਈ ਵਾਰ ਦੇਖਿਆ ਇੱਥੇ ਖਾਣਾ ਖਾਣ ਪੁੱਜ ਰਹੇ ਨੇ। ਪਰ ਇਸ ਵੇਲੇ ਲੋਕ ਜਿੱਦਾਂ ਲੰਚ ਟਾਈਮ ਹੋਇਆ, ਆਸ-ਪਾਸ ਫੈਕਟਰੀਆਂ ਹੈਗੀਆਂ ਨੇ ਤੇ ਲੋਕ ਇੱਥੇ ਆ ਕੇ ਭੋਜਨ ਕਰਦੇ ਹੋਏ ਨਜ਼ਰ ਆ ਰਹੇ ਨੇ। ਮੈਂ ਭਾਈ ਸਾਹਿਬ ਨਾਲ ਗੱਲ ਕਰਾਂ, ਕਿਵੇਂ ਲੱਗਦਾ, ਸ਼ਾਂਤੀ ਮਿਲਦੀ ਹੈ ਮਨ ਨੂੰ ਜਦੋਂ ਇੱਥੇ ਆ ਕੇ ਕੰਮ ਕਰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ ਓਕੇ ਰਿਪੋਰਟ ਆ ਜੀ। ਜਿੱਦਾਂ ਤੁਸੀਂ ਕਹਿੰਦੇ ਠੀਕ ਕਹਿ ਰਹੇ ਆ, ਜੋ ਸਪੀਚ ਕਰ ਰਹੇ ਬਿਲਕੁਲ ਓਕੇ ਕਰ ਰਹੇ ਆ, ਉਹਦੀ ਕੋਈ ਗੱਲਬਾਤ ਨਹੀਂ।
ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲਦਾ?
ਲੋਕਾਂ ਨੂੰ ਸੁੱਖ ਬਹੁਤ ਆ, 10 ਰੁਪਏ ਦੀ ਪੇਟ ਭਰ ਕੇ ਰੋਟੀ ਖਾ ਰਿਹਾ, ਹੋਰ ਕੀ ਹੈਗਾ? ਹੋਰ ਕੀ 10 ਰੁਪਏ 'ਚ ਕਿਹੜਾ ਦੇ ਰਿਹਾ ਪੇਟ ਭਰ ਕੇ? 10 ਰੁਪਏ ਦੀ ਰੋਟੀ, ਚਾਵਲ ਖਾਵੇ, ਦਾਲ ਖਾਵੇ, ਸਬਜ਼ੀ ਖਾਵੇ, ਜੋ ਮਰਜ਼ੀ ਪੇਟ ਭਰ ਕੇ ਜਾਵੇ ਖਾ ਕੇ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਕੰਮ ਕਰਕੇ?
ਬਹੁਤ ਵਧੀਆ, ਬੈਸਟ ਹੈਗੀ। ਅਸੀਂ ਤਾਂ ਸੇਵਾਦਾਰ ਖੜੇ ਆ ਬਾਊ ਜੀ, ਉਹ ਮੇਨ ਹੈਗੇ, ਅਸੀਂ ਸੇਵਾਦਾਰ ਖੜੇ ਆ, ਸੇਵਾ ਕਰ ਰਹੇ ਆ।
ਕਿੰਨਾ ਚਿਰ ਲੱਗੂਗੀ ਸੇਵਾ ਇਹ?
ਮੈਨੂੰ ਜਦੋਂ ਦਾ ਸ਼ੁਰੂ ਹੋਇਆ ਉਦੋਂ ਦਾ ਸੇਵਾ ਕਰ ਰਿਹਾ ਮੈਂ। ਹਾਂਜੀ।
ਤਾਂ ਬਿਲਕੁਲ ਲੋਕ ਜਿਹੜੇ ਇੱਥੇ ਭੋਜਨ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਜਿਹੜੇ ਸੇਵਾ ਕਰ ਰਹੇ ਨੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਜਾ ਰਿਹਾ ਕਿ ਅੱਛਾ ਲੱਗਦਾ, ਚੰਗਾ ਲੱਗਦਾ, ਮਨ ਨੂੰ ਵਧੀਆ ਲੱਗਦਾ। ਕੁਝ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ। भाई साहब, कहाँ से हो आप?
हाँ जी, हम हरगोविंद नगर, पठानकोट बाईपास हरगोविंद।
क्या नाम है?
राजू।
रोजाना आते हो यहाँ पे?
हाँ जी, डेली आते हैं।
कैसा लगता है?
बहुत अच्छा लगता है।
भरपेट खाना मिलता है, बढ़िया है।
हाँ जी, हाँ जी, 10 रुपये में भरपेट, घर जैसे खाना हर दिन खाते हैं।
घर जैसा, घर जैसा। आप कैसे हो? क्या नाम है?
ठीक है जी। गंगाधर जाते।
कब कब से आ रहे हो यहाँ पे खाना खाने?
और साल हो गए हैं। साल तो ऊपर हो गए जी।
अच्छा लगता है?
हाँ, ठीक है।
भरपेट भोजन मिलता है?
हाँ जी, हाँ जी।
ਤਾਂ ਬਿਲਕੁਲ ਜਿਹੜੇ ਲੋਕ ਇੱਥੇ ਆ ਰਹੇ ਨੇ ਆਪ ਮੁਹਾਰੇ ਇਸ ਸੰਸਥਾ ਦੀ ਸਿਫਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਕਰੀਬਨ ਕਰੀਬਨ ਸਾਲ ਸਾਲ, ਡੇਢ ਡੇਢ ਸਾਲ ਉਹਨਾਂ ਨੂੰ ਵੀ ਹੋ ਚੁੱਕਾ ਹੈ ਇੱਥੇ ਪਹੁੰਚ ਕੇ ਖਾਣਾ ਖਾਂਦਿਆਂ ਨੂੰ। ਤੇ 10 ਰੁਪਏ ਦੇ ਵਿੱਚ ਭਰ ਪੇਟ ਭੋਜਨ ਮਿਲਦਾ ਹੈ। ਔਰ ਜੋ ਜਿਹੜੇ ਇੱਥੇ ਨਰ ਨਾਰਾਇਣ ਸੇਵਾ ਸਮਿਤੀ ਦੇ ਜਿਹੜੇ ਓਨਰ ਹੈਗੇ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਿੰਨਾ ਚਿਰ ਪ੍ਰਭੂ ਦੀ ਲੀਲਾ ਹੈ, ਪ੍ਰਭੂ ਦੀ ਅਪਾਰ ਸ਼ਕਤੀ ਹੈਗੀ ਹੈ, ਜਿੰਨਾ ਚਿਰ ਉਹਦੀ ਮਰਜ਼ੀ ਹੋਏਗੀ, ਓਨਾ ਚਿਰ ਇਹ ਲੰਗਰ ਜਿਹੜਾ, ਲੰਗਰ ਦੀ ਸੇਵਾ ਜਿਹੜੀ ਹੈਗੀ, ਇਸੇ ਤਰ੍ਹਾਂ ਚੱਲਦੀ ਰਹੇਗੀ ਔਰ ਲੋਕਾਂ ਨੂੰ ਇਦਾਂ ਹੀ ਭਰਪੂਰ ਭੋਜਨ ਜਿਹੜਾ ਹੈਗਾ, ਭਰਪੇਟ ਭੋਜਨ ਹੈਗਾ ਜਿਹੜਾ ਹੈਗਾ, ਉਹ ਇੱਥੇ ਮਿਲਦਾ ਰਹੇਗਾ। ਇੱਕ ਵਾਰੀ ਫਿਰ ਦੱਸ ਦਿੰਦਾ, ਲੰਮਾ ਪਿੰਡ ਚੌਕ ਦੇ ਵਿੱਚ ਇਹ ਸੰਸਥਾ ਵੱਲੋਂ ਇੱਕ ਖੋਲ੍ਹਿਆ ਗਿਆ ਹੈਗਾ ਨਰ ਨਾਰਾਇਣ ਸੇਵਾ ਸਮਿਤੀ ਵੱਲੋਂ, ਜਿਨ੍ਹਾਂ ਵੱਲੋਂ ਕਿ 10 ਰੁਪਏ ਦੇ ਵਿੱਚ ਭਰ ਪੇਟ ਭੋਜਨ। ਜੇ ਇੱਥੇ ਬੈਠ ਕੇ ਤੁਸੀਂ ਰੋਟੀ ਖਾਣੀ ਜਾਂ ਖਾਣਾ ਖਾਣਾ ਹੈ, ਤਾਂ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਜਿੰਨੀ ਵਾਰੀ ਮਰਜ਼ੀ ਲੈ ਸਕਦੇ ਹੋ, ਜਿੰਨਾ ਚਿਰ ਤੁਹਾਡਾ ਢਿੱਡ ਨਹੀਂ ਭਰਦਾ। ਪਰ ਜੇ ਤੁਸੀਂ ਘਰ ਲੈ ਕੇ ਜਾਣਾ, ਪੈਕਿੰਗ ਕਰਵਾਉਣੀ ਹੈ, ਤਾਂ 5 ਰੁਪਏ ਦੇ ਵਿੱਚ ਇੱਕ ਪੈਕੇਟ ਹੈਗਾ, ਜਿਹਦੇ ਵਿੱਚ ਦੋ ਤੋਂ ਤਿੰਨ ਫੁਲਕੇ ਹੈਗੇ ਨੇ, 5 ਰੁਪਏ ਦੀ ਦਾਲ ਹੈਗੀ ਹੈ ਜਾਂ ਸਬਜ਼ੀ ਹੈਗੀ ਹੈ, 5 ਰੁਪਏ ਦੇ ਵਿੱਚ ਚਾਵਲ ਦੀ ਪਲੇਟ ਜਿਹੜੀ ਹੈਗੀ ਉਹ ਹੈਗੀ ਆ। ਇਸੇ ਤਰੀਕੇ ਨਾਲ ਇਹ ਲਗਾਤਾਰ ਪਿਛਲੇ 1.5 ਸਾਲ ਤੋਂ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ I hope ਕਿ ਅਗਾਂਹ ਵੱਧ ਕੇ ਵੀ, ਅਗਾਂਹ ਦਿਨਾਂ ਦੇ ਵਿੱਚ ਵੀ ਇਹ ਸੇਵਾ ਇਹਨਾਂ ਦੀ ਇਦਾਂ ਹੀ ਚੱਲਦੀ ਰਹੇਗੀ, ਤਾਂ ਕਿ ਲੋਕਾਂ ਦਾ ਇਹਨਾਂ ਨੂੰ ਭਰਪੂਰ ਪਿਆਰ ਮਿਲ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।